ਹਾਂਜੀ ਬੱਚਿਓ, ਕੀ ਖਾਓਗੇ ਜੀ?
ਬਰਗਰ ਤੇ ਸੈਂਡ ਵਿੱਚ।
ਅੱਛਾ, ਘਰੇ ਬਣਾ ਦਈਏ?
ਹਾਂਜੀ।
ਘਰੇ ਬਣ ਜਾਣਗੇ?
ਹਾਂਜੀ।
ਵਧੀਆ ਬਣਦੇ ਨੇ ਸਵਾਦ?
ਹਾਂਜੀ।
ਚਲੋ ਫਿਰ ਆਪਾਂ ਬਣਾਉਂਦੇ ਹਾਂ ਫਿਰ।
ਠੀਕ ਹੈ ਜੀ।
ਹਾਂਜੀ, ਆਪਾਂ ਕਰ ਲਈ ਜੀ ਤਿਆਰੀ ਬਰਗਰਾਂ ਵਾਸਤੇ ਤੇ ਸੈਂਡਵਿਚ ਵਾਸਤੇ। ਬਸ ਆਪਾਂ ਨੂੰ ਬ੍ਰੈਡ ਤੇ ਪੀਸ ਹੀ ਲਿਆਉਣੇ ਪਏ ਨੇ ਜੀ। ਖੀਰਾ ਵੀ ਘਰੇ ਪਿਆ ਤੀ, ਪਿਆਜ਼ ਪਿਆ ਸੀਗਾ ਜੀ, ਬੰਦ ਗੋਭੀ ਪਈ ਸੀ, ਮਟਰ ਵੀ ਪਏ ਸੀਗੇ ਜੀ। ਅੱਗੇ ਦੱਸਦੇ ਜੀ ਆਪਾਂ ਕਿਵੇਂ ਕਿਵੇਂ ਬਣਾਉਣਾ, ਕਿਵੇਂ ਕਿਵੇਂ ਚੀਰਨਾ ਜੀ। ਹਾਂਜੀ, ਸਮਾਨ ਆਪਾਂ ਸਾਰਾ ਕੱਟ ਲਿਆ ਜੀ। ਇੱਧਰ ਕੱਟਿਆ ਜੀ ਬਰੀਕ ਖੀਰਾ, ਇਹ ਮਟਰ ਕੱਢ ਲਏ ਜੀ, ਇੱਧਰ ਬਰੀਕ ਪਿਆਜ਼ ਜੀ, ਇੱਧਰ ਬਰੀਕ ਬੰਦ ਗੋਭੀ, ਇੱਧਰ ਟਮਾਟਰ ਜੀ। ਕਿ ਇਹ ਸਮਾਨ ਇੰਨਾ ਕੱਟਣ ਦਾ ਕਾਰਨ ਕੀ ਹੈ ਜੀ? ਆਪਾਂ ਜਿਹੜੇ ਆਲੂ ਪਾਵਾਂਗੇ ਜੀ ਉਬਲੇ ਹੋਏ ਆਲੂ, ਆਪਾਂ ਬਿਲਕੁਲ ਹੀ ਨਾ ਮਾਤਰ ਪਾਵਾਂਗੇ ਜੀ। ਕਿਉਂ? ਆਪਾਂ ਜੋ ਬਾਜ਼ਾਰ 'ਚ ਰੇਹੜੀਆਂ ਤੋਂ ਖਾਂਦੇ ਹਾਂ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਕੋਈ ਚੰਗਾ ਮਾੜਾ ਨਹੀਂ ਕਹਿੰਦੇ ਜੀ, ਉਹ ਆਪਾਂ ਨੂੰ ਲਾ ਲਓ ਵੀ ਆਪਾਂ ਨੂੰ ਆਲੂ ਜ਼ਿਆਦਾ ਪਾ ਕੇ ਦਿੰਦੇ ਨੇ ਜੀ। ਬਾ ਟਮਾਟਰ ਜਿਵੇਂ ਆਪਾਂ ਕੱਟੇ ਇਹ ਤਰ੍ਹਾਂ ਜਮੀ ਬਰੀਕ ਜਿਹਾ ਕੱਟ ਕੇ ਇੱਕ ਟਮਾਟਰ, ਖੀਰਾ ਅਤੇ ਵੱਧ ਤੋਂ ਵੱਧ ਚਲੋ ਇੱਕ ਟਿੱਕੀ ਜ਼ਰੂਰ ਪਾਉਂਦੇ ਨੇ। ਜ਼ਿਆਦਾਤਰ ਆਲੂ ਹੀ ਹੁੰਦੇ ਨੇ ਜੀ, ਟਿੱਕੀ ਵੀ ਆਲੂ ਦੀ ਵੀ ਬਣਦੀ ਹੈ, ਸਾਰਾ ਆਲੂ ਹੀ ਜ਼ਿਆਦਾ ਹੁੰਦਾ ਜੀ ਉਹ 'ਚ। ਆਪਾਂ ਨੂੰ ਵੀ ਲਾ ਲਓ ਵੀ ਕੋਈ ਜ਼ਿਆਦਾ ਖਾਣਾ, ਜਿਵੇਂ ਬੱਚੇ ਦੋ ਦੋ ਵੀ ਖਾ ਜਾਂਦੇ ਨੇ, ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੈਗੀ ਜੀ। ਇਹ ਆਪਾਂ ਕਿੰਨੇ ਮਰਜ਼ੀ ਖਵਾ ਸਕਦੇ ਹਾਂ ਜੀ। ਲਾ ਲਓ ਸਾਰੀਆਂ ਹਰੀਆਂ ਹੀ ਸਬਜ਼ੀਆਂ ਨੇ ਜੀ, ਕੋਈ ਦਿੱਕਤ ਨਹੀਂ ਆਉਂਦੀ। ਬਸ ਆਲੂ ਆਪਾਂ ਨਾ ਮਾਤਰ ਹੀ ਪਾਵਾਂਗੇ ਜੀ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਵੇਂ ਬਣਾਵਾਂਗੇ ਆਪਾਂ ਸਾਰਾ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ। ਹਾਂਜੀ, ਜਿਹੜੇ ਆਪਾਂ ਬਰਗਰਾਂ ਵਾਸਤੇ ਬ੍ਰੈਡ ਲਏ ਨੇ ਜੀ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਨੇ ਵਿਚਾਲੋਂ ਕੱਟ ਲਿਆ ਜੀ, ਸਾਰਿਆਂ ਨੂੰ ਐ ਕੱਟ ਕੇ ਧਰ ਲਿਆ ਜੀ। ਉਹ ਜਿਹੜੀਆਂ ਜੀ ਆਪਾਂ ਨੇ ਹਰੀਆਂ ਸਬਜ਼ੀਆਂ ਕੱਟੀਆਂ ਸੀਗੀਆਂ ਜੀ, ਹਰੇ ਮਟਰ ਕੱਢੇ, ਗੰਢੇ ਅਤੇ ਗੋਭੀ, ਬੰਦ ਗੋਭੀ ਅਤੇ ਖੀਰਾ, ਇਹ ਆਪਾਂ ਨੇ ਤਿੰਨੇ ਚਾਰੇ ਸਬਜ਼ੀਆਂ ਜੀ ਚੰਗੀ ਤਰ੍ਹਾਂ ਸਾਫ਼ ਪਾਣੀ 'ਚ ਧੋ ਲਈਆਂ ਜੀ। ਇੱਕ ਆਪਾਂ ਨੇ ਰੱਖ ਲਿਆ ਜੀ ਸਿਲੰਡਰ ਦੇ ਉੱਤੇ ਔਨ ਕਰਕੇ ਕੜਾਹੀ ਹੈ ਜੀ। ਇਹ 'ਚ ਆਪਾਂ ਦੇਸੀ ਘਿਓ ਦਾ ਤੜਕਾ ਲਾਵਾਂਗੇ ਜੀ ਥੋੜ੍ਹਾ ਜਿਹਾ, ਕਿਉਂ ਜਿਹੜਾ ਸਬਜ਼ੀਆਂ 'ਚ ਕੱਚਾ ਪਾਣਾ ਜੀ ਉਹ ਖਤਮ ਹੋ ਜੂਗਾ ਜੀ, ਬੱਚਿਆਂ ਨੂੰ ਨਹੀਂ ਕੱਚੇ ਜਿਹੇ ਹੋਰ ਜਿਹੇ ਲੱਗਣਗੇ ਜੀ। ਇਕੱਲੇ ਟਮਾਟਰ ਆਪਾਂ ਬਸ ਇਸ ਤਰ੍ਹਾਂ ਪਾਵਾਂਗੇ ਜੀ, ਇਹਨਾਂ ਨੂੰ ਆਪਾਂ ਤੜਕਾ ਲਾ ਕੇ ਪਾਵਾਂਗੇ ਜੀ। ਤਕਰੀਬਨ ਇੱਕ ਕੜਛੀ ਆਪਾਂ ਪਾ ਲਈ ਜੀ ਦੇਸੀ ਘਿਓ ਦੀ। ਹੁਣ ਆਪਾਂ ਦੇਸੀ ਘਿਓ ਦੇ ਵਿੱਚ ਇਹਨਾਂ ਨੂੰ ਤੜਕਾ ਲਾਵਾਂਗੇ ਜੀ। ਤਕਰੀਬਨ ਇਹਨੂੰ ਆਪਾਂ ਜੀ ਦਸ ਮਿੰਟ ਇਸੇ ਤਰ੍ਹਾਂ ਹੀ ਰੱਖਾਂਗੇ ਜੀ ਸਿਲੰਡਰ 'ਤੇ। ਘਿਓ ਦੀ ਇੱਕ ਕੜਛੀ ਵੀ ਵਾਧੂ ਹੈ ਜੀ, ਸਮਾਨ ਚਾਹੀਦੀ ਜ਼ਿਆਦਾ ਹੈ ਤਾਂ ਵੀ ਇੱਕ ਕੜਛੀ ਵਾਧੂ ਹੈ ਜੀ। ਜੇ ਘੱਟ ਹੈ ਆਪਣੇ ਲਾ ਲਓ ਵੀ ਘੱਟ ਬਰਗਰ ਬਣਾਉਣੇ ਨੇ ਆਪਾਂ ਸੈਂਡਵਿਚ, ਤਾਂ ਇੱਦੋਂ ਘੱਟ ਲੈ ਸਕਦੇ ਹਾਂ ਜੀ। ਆਪਾਂ ਕਾਫੀ ਮਾਤਰਾ 'ਚ ਬਣਾਉਣੇ ਸੀਗੇ, ਇਸ ਤਰ੍ਹਾਂ ਜ਼ਿਆਦਾ ਲਿਆ ਜੀ। ਇਸ ਤਰ੍ਹਾਂ ਆਪਾਂ ਇਹਨੂੰ ਦਸ ਮਿੰਟ ਪੱਕਣ ਦੇਵਾਂਗੇ ਜੀ। ਆਹ ਦੇਖੋ ਜੀ, ਇਹ 'ਚ ਜਿਹੜਾ ਪਾਣੀ ਹੁੰਦਾ ਜੀ, ਇਸ ਤਰ੍ਹਾਂ ਪਾਣੀ ਸਾਰਾ ਮੱਚ ਜੂਗਾ ਜੀ ਇਹਦਾ। ਤਕਰੀਬਨ ਪੰਜ ਕੁ ਮਿੰਟ ਹੋਏ ਨੇ ਜੀ, ਪਾਣੀ ਬਸ ਥੋੜ੍ਹਾ ਘਣੀ ਰਹਿ ਗਿਆ ਜੀ। ਪੰਜ ਮਿੰਟਾਂ 'ਚ ਹੋਰ ਜਮਾਂ ਵਧੀਆ ਪੱਕ ਜੂਗਾ ਜੀ।
ਦਸ ਮਿੰਟ ਹੋ ਚੁੱਕੇ ਨੇ ਜੀ, ਪਾਣੀ ਸਾਰਾ ਮੱਚ ਚੁੱਕਿਆ। ਜਿਹੜਾ ਤੁਹਾਨੂੰ ਦਿਖ ਰਿਹਾ ਤਾਂ ਤੇਲ ਹੈ ਜੀ। ਪਹਿਲਾਂ ਨੂੰ ਘੱਟ ਵੀ ਦੇਖੋ ਕਿੰਨਾ ਗਿਆ ਜੀ। ਪਹਿਲਾਂ ਤਾਂ ਕੜਾਹੀਆ ਭਰਿਆ ਭਰਿਆ ਲੱਗਦਾ ਸੀ, ਹੁਣ ਥੋੜ੍ਹਾ ਹੀ ਰਹਿ ਗਿਆ ਜੀ। ਪਾਵਾਂਗੇ ਜੀ ਆਪਦੇ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਅਤੇ ਮਿਰਚ। ਤੁਸੀਂ ਹਰੀ ਸਬ ਹਰੀ ਮਿਰਚ ਵੀ ਪਾ ਸਕਦੇ ਹੋ, ਆਪਾਂ ਨੇ ਬੱਚਿਆਂ ਕਰਕੇ ਨਹੀਂ ਪਾਈਆਂ ਜੀ, ਵੀ ਘੱਟ ਮਿਰਚਾਂ ਵਾਲੇ ਖਾਣਗੇ ਜੀ ਇਹ। ਆਪਦੇ ਹਿਸਾਬ ਨਾਲ ਨੂਣ ਮਿਰਚ ਤੁਸੀਂ ਘੱਟ ਵੱਧ ਕਰ ਸਕਦੇ ਹੋ ਜੀ। ਪਤਾ ਜੀ ਡੇਢ ਚਮਚਾ ਛੋਟਾ ਮਿਰਚਾਂ ਦਾ, ਦੋ ਚਮਚੇ ਪਾਤੇ ਜੀ ਆਪਾਂ ਨੂਣ ਦੇ। ਨੂਣ ਮਿਰਚ ਪਾਏ ਤੋਂ ਬਾਅਦ ਜੀ ਆਪਾਂ ਦੋ ਦੋ ਤਿੰਨ ਮਿੰਟ ਹੋਰ ਭੁੰਨਿਆ ਜੀ ਇਹਨੂੰ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ, ਆਪਾਂ ਨੇ ਤਕਰੀਬਨ ਸੱਤ ਅੱਠ ਆਲੂ ਉਬਾਲੇ ਸੀਗੇ ਜੀ, ਇਹਨਾਂ ਦਾ ਆਪਾਂ ਨੇ ਲਾ ਲਓ ਵੀ ਇਸ ਤਰ੍ਹਾਂ ਗੁੰਨ ਲਿਆ ਤੀ ਆਲੂਆਂ ਨੂੰ ਜੀ। ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਵੀ ਨਾਲ ਹੀ ਬਸ ਇਸੇ ਤਰ੍ਹਾਂ ਹੀ ਇਹਦੇ ਵਿੱਚ ਤੜਕਾ ਲਾ ਦਾਂਗੇ ਜੀ। ਆਲੂ ਆਪਾਂ ਨੇ ਜੀ ਪਾਤੇ ਵਿੱਚ, ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ ਜੀ ਚੰਗੀ ਤਰ੍ਹਾਂ। ਮਿਕਸ ਕਰਨ ਵੇਲੇ ਜੀ ਆਪਾਂ ਦੋ ਮਿੰਟ ਸਿਲੰਡਰ ਬੰਦ ਕਰਨੇ ਕਰ ਲੈਣਾ ਜੀ, ਕਿਉਂਕਿ ਥੱਲੇ ਨਾ ਲੱਗ ਜੇ ਜੀ। ਚੰਗੀ ਤਰ੍ਹਾਂ ਆਪਾਂ ਕੜਛੀ ਨਾਲ ਵੀ ਕਰ ਸਕਦੇ ਹਾਂ ਅਤੇ ਲਾ ਲਓ ਵੀ ਜੀ ਆਪਾਂ ਖੁਰਚਣਾ ਲੈ ਕੇ ਇਹਦੇ ਨਾਲ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਫਿਰ ਤਿੰਨ ਚਾਰ ਮਿੰਟ ਫਿਰ ਪਕਾਵਾਂਗੇ ਜੀ ਆਪਾਂ। ਆਪਾਂ ਨੇ ਇਸ ਤਰ੍ਹਾਂ ਮਿਕਸ ਕਰ ਲੈਣਾ ਜੀ ਇਹਨੂੰ। ਹੁਣ ਆਪਾਂ ਨੇ ਰੱਖ ਲਿਆ ਜੀ ਸਿਲੰਡਰ ਦੇ ਉੱਤੇ ਚੰਗੀ ਤਰ੍ਹਾਂ ਸਾਫ਼ ਕਰਕੇ ਤਵਾ, ਪੂਰੀ ਚੰਗੀ ਤਰ੍ਹਾਂ ਸਾਫ਼ ਕਰਨਾ ਜੀ, ਤਾਂ ਕਿ ਆਪਣੇ ਜਿਹੜੇ ਬਰਗਰ ਨੇ ਅਤੇ ਸੈਂਡਵਿਚ ਨੇ ਤਵੇ ਦੇ ਨਾਲ ਨਾ ਚਿਪਣ ਜੀ। ਹੁਣ ਆਪਾਂ ਇਹ ਜਿਹੜੇ ਆਪਾਂ ਬਰਗਰ ਕੱਟ ਕੇ ਰੱਖੇ ਹੋਏ ਸੀਗੇ ਜੀ, ਇਹਨਾਂ ਨੂੰ ਇੱਕ ਵਾਰੀ ਆਪਾਂ ਥੋੜ੍ਹਾ ਥੋੜ੍ਹਾ ਘਿਓ ਲਾ ਕੇ ਜੀ ਆਪਾਂ ਇਹਨਾਂ ਨੂੰ ਇਹਨਾਂ ਦੇ ਉੱਤੇ ਗਰਮ ਕਰਦੇ ਹਾਂ ਜੀ, ਨਾਲੇ ਸੈਂਡਵਿਚਾਂ ਨੂੰ ਜੀ, ਨਾਲੇ ਬਰਗਰਾਂ ਨੂੰ ਜੀ, ਦੋਨੇ ਸਾਈਡਾਂ ਤੋਂ ਪਕਾਵਾਂਗੇ ਜੀ ਆਪਾਂ ਇਹਨਾਂ ਨੂੰ। ਆਪਾਂ ਥੋੜ੍ਹਾ ਥੋੜ੍ਹਾ ਘਿਓ ਪਾਇਆ ਕਰਾਂਗੇ ਜੀ। ਇਸ ਤਰ੍ਹਾਂ ਘਿਓ ਪਾ ਕੇ ਇਹਨੂੰ ਆਪਾਂ ਦੋਨੇ ਸਾਈਡਾਂ ਤੋਂ ਪਕਾਵਾਂਗੇ ਜੀ। ਇਸ ਤਰ੍ਹਾਂ ਆਪਾਂ ਜੀ ਇਹਨੂੰ ਖੁਰਚਣੇ ਨਾਲ ਦਬ ਦਬ ਕੇ ਇਸ ਤਰ੍ਹਾਂ ਪਲਟਣਾ ਜੀ ਆਪਾਂ ਇਹਨਾਂ ਨੂੰ, ਕਿਉਂਕਿ ਇਹਨਾਂ ਵਿੱਚ ਵੀ ਚੰਗੀ ਤਰ੍ਹਾਂ ਜੋ ਕੱਚਾਪਣ ਜਿਹਾ ਨਾ ਰਹੇ ਜੀ, ਵਧੀਆ ਬਣਨਗੇ ਜੀ। ਆਪਾਂ ਬਾਜ਼ਾਰ ਵਾਲਿਆਂ ਨਾਲੋਂ ਖਰਚਾ ਚ ਦੇਖਣ ਨੂੰ ਐਂ ਲੱਗਦਾ ਵੀ ਵੱਧ ਹੋਊਗਾ ਜੀ, ਖਰਚਾ ਉਦੋਂ ਘੱਟ ਹੋਊਗਾ, ਆਈਟਮ ਉਦੋਂ ਵਧੀਆ ਬਣੂਗੀ ਜੀ।
ਆਪਾਂ ਜੀ ਥੋੜ੍ਹਾ ਥੋੜ੍ਹਾ ਘਿਓ ਲਾ ਕੇ ਸੈਂਡਵਿਚਾਂ ਨੂੰ ਪਕਾ ਲਾਂਗੇ ਜੀ। ਕਿਉਂ ਪਕਾਉਣ ਦਾ ਇਹੀ ਮਤਲਬ ਹੈ ਜੀ ਦੋਨਾਂ ਨੂੰ, ਜਿਹੜਾ ਅੰਦਰੋਂ ਆਪਾਂ ਜਿੱਧਰ ਮਾਲ ਧਰਾਂਗੇ ਨਾ ਜੀ ਆਲੂ ਅਤੇ ਉਹ ਜਿਹੜੀ ਆਪਾਂ ਸਬਜ਼ੀ ਤੀ ਨਹੀਂ, ਉੱਧਰਲੇ ਪਾਸੋਂ ਕੱਚਾ ਬਣ ਜਿਹਾ ਰਹਿ ਜਾਂਦਾ ਜੀ। ਇਸ ਕਰਕੇ ਆਪਾਂ ਇਹਨਾਂ ਨੂੰ ਬਰਗਰਾਂ ਨੂੰ ਵੀ, ਬਰੈਡਾਂ ਨੂੰ ਅਤੇ ਇਹਨਾਂ ਨੂੰ ਵੀ, ਇਸ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਪਕਾਉਂਦੇ ਹਾਂ। ਆਪਾਂ ਅੱਧੇ ਕੁ ਕੇਰਾਂ ਪਕਾ ਲਈ, ਸਾਰੇ ਇਕੱਠੇ ਨਹੀਂ ਪਕਾਉਣੇ ਕਿਉਂ ਫਿਰ ਠੰਡੇ ਹੋ ਜਾਣਗੇ ਜੀ। ਹੁਣ ਆਪਾਂ ਇਹਨਾਂ ਦੇ ਵਿੱਚ ਮਾਲ ਭਰ ਕੇ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਰੈਡੀ। ਇਸ ਤਰ੍ਹਾਂ ਜੀ ਆਪਾਂ ਚਾਕੂ ਦੀ ਮਦਦ ਨਾਲ ਇਹਦੇ ਵਿੱਚ ਆਲੂ ਮਾਲ ਭਰ ਦੇਣਾ ਜੀ। ਆਪਾਂ ਨੇ ਲਾਤੀ ਇਹਨਾਂ 'ਤੇ ਵਾਈਟ ਕਰੀਮ, ਇਹ ਲਿਆਂਦੀ ਹੋਈ ਸੀਗੀ ਜੀ ਆਪਾਂ ਨੇ। ਇਹ ਲਾ ਲਾ ਕੇ ਹੁਣ ਆਪਾਂ ਗਰਮ ਕਰ ਦਾਂਗੇ ਜੀ ਤਵੇ 'ਤੇ ਮਾੜਾ ਮਾੜਾ ਘਿਓ ਲਾ ਕੇ। ਚ ਧਰ ਦਾਂਗੇ ਜੀ ਆਪਾਂ ਇੱਕ ਇੱਕ ਟਮਾਟਰ। ਹੁਣ ਆਪਾਂ ਇਹਨਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਜੋੜ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਨੇ ਜੀ ਸੈਂਡਵਿਚਾਂ ਦੇ ਵਿੱਚ ਮਾਲ ਭਰ ਦੇਣਾ ਅਤੇ ਇੱਕ ਇੱਕ ਰੱਖ ਦੇਣਾ ਇਹਨਾਂ 'ਤੇ ਆਪਾਂ ਨੇ ਟਮਾਟਰ। ਇੱਦਾਂ ਹੀ ਜੀ ਬਸ ਆਪਾਂ ਉਸ ਤੋਂ ਬਾਅਦ ਇਹਨੂੰ ਜੋੜ ਦੇਣਾ ਜੀ। ਅੱਛਾ, ਸੈਂਡਵਿਚ ਤੇ ਬਰਗਰ ਕਿਹੋ ਜਿਹੇ ਬਣੇ ਨੇ?
Very good.
ਕਿੰਨੇ ਸਵਾਦ ਲੱਗੇ ਤੈਨੂੰ? ਠੀਕ ਹੈ ਜੀ, ਓਕੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਜੇ ਚੰਗੀ ਲੱਗੀ ਤਾਂ ਜੀ, ਤਾਂ ਕਿ ਹਰੇਕ ਆਪਣੇ ਘਰ ਵਿੱਚ ਬੱਚਿਆਂ ਨੂੰ ਬਣਾ ਕੇ ਖਵਾ ਸਕੇ ਜੀ। ਸ਼ਹਿਰ ਵਾਲਿਆਂ ਨਾਲੋਂ ਤਾਂ ਜੀ ਬਹੁਤ ਵਧੀਆ ਚੀਜ਼ ਹੈ ਜੀ। ਧੰਨਵਾਦ ਜੀ।